ਬਟ ਯੋਗਾ ਇੱਕ ਗੇਮ ਵੀ ਹੈ ਜਿਹਦੇ ਵਿੱਚ ਅਲੱਗ-ਅਲੱਗ ਟ੍ਰੈਡੀਸ਼ਨਲ ਯੋਗਾ ਆਉਂਦਾ ਹੈ, ਆਰਟਿਸਟਿਕ ਆਉਂਦਾ, ਰਿਦਮਿਕ ਆਉਂਦਾ ਹੈ। ਬਟ ਯੋਗਾ ਇੱਕ ਬਹੁਤ ਟਫ ਗੇਮ ਹੈ। ਮੈਡੀਟੇਸ਼ਨ ਪਾਰਟ ਹੈ ਯੋਗਾ ਦਾ। ਯੋਗਾ ਇੱਕ ਗੇਮ ਹੈ ਜਿਹਦੇ ਵਿੱਚ ਤੁਸੀਂ ਆਸਨਸ ਨੂੰ ਰਿਪਰੈਜ਼ੈਂਟ ਕਰਦੇ ਹੋ, ਟ੍ਰੈਡੀਸ਼ਨਲ ਯੋਗਾ ਜਿਹਨੂੰ ਕਹਿੰਦੇ ਆ। ਉਹ 'ਚ ਤੁਸੀਂ ਆਪਣੇ ਆਸਨਸ ਰਿਪਰੈਜ਼ੈਂਟ ਕਰਨੇ ਆ। ਉਹ ਤੁਹਾਡੀ ਫਲੈਕਸੀਬਿਲਿਟੀ ਤੇ ਡਿਪੈਂਡ ਕਰਦਾ ਹੈ, ਤੁਹਾਡੀ ਕੈਪੇਬਿਲਿਟੀ, ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ ਹੈ। ਮੇਰੇ ਕੋਚ ਬਹੁਤ ਅੱਛੇ ਨੇ, ਉਹਨਾਂ ਨੇ ਮੈਨੂੰ ਬਹੁਤ ਇਨਕਰੇਜ ਕੀਤਾ ਉਸ ਚੀਜ਼ ਦੀ, ਬਹੁਤ ਮਿਹਨਤ ਕਰਵਾਈ। ਮੇਰੀ ਆਪਣੀ ਮਿਹਨਤ ਬਹੁਤ ਸੀ, ਮੇਰੇ ਪੇਰੈਂਟਸ ਦਾ ਬਹੁਤ ਸਾਥ ਰਿਹਾ ਮੇਰੇ।
ਦੇ ਵਿੱਚ ਸ਼ਾਮਲ ਸੀ?
ਲਾਸਟ ਈਅਰ ਮੇਰੀ ਏਸ਼ੀਅਨ ਗੇਮਸ 'ਚ ਸੀਗੀ ਪੋਜੀਸ਼ਨ, ਪੈਸੀਫਿਕ ਏਸ਼ੀਅਨ ਗੇਮਸ ਸੀਗੀਆਂ। ਇਸ ਵਾਰੀ ਵਰਲਡ ਰੈਂਕਿੰਗ ਸੀਗਾ। ਟਫ ਕੰਪੀਟੀਸ਼ਨ ਉਦੋਂ ਲੱਗਿਆ ਸੀ ਕਿ ਜਦੋਂ ਮੈਨੂੰ ਲੱਗਾ ਸੀ ਕਿ ਪਿੱਛੇ ਵਾਲੇ ਮੇਰੀ ਵੇਟ ਕਰ ਰਹੇ ਆ, ਕੋਈ ਨਾ ਕੋਈ ਉਮੀਦ ਹੈ ਉਹਨਾਂ ਨੂੰ ਮੇਰੇ ਤੋਂ, ਤੇ ਮੈਂ ਜੇ ਉਹ ਨਾ ਅਚੀਵ ਕਰ ਪਾਈ ਤਾਂ ਮੈਨੂੰ ਉਦੋਂ ਟਫ ਲੱਗਾ ਸੀ।
ਬਟਾਲਾ ਦੇ ਡੀਏਵੀ ਸੈਕੰਡਰੀ ਸਕੂਲ ਦੀ ਪਲੱਸ ਟੂ ਦੀ ਵਿਦਿਆਰਥਣ ਔਰ ਪਲੱਸ ਟੂ ਦੀ ਸਟੂਡੈਂਟ ਇੱਕ ਆਪਣਾ ਨਾਮ, ਇੱਕ ਆਪਣਾ ਪਹਿਚਾਨ ਜਿਹੜੀ ਹੈ ਪੂਰੀ ਦੁਨੀਆ ਦੇ ਵਿੱਚ ਛਾਪ ਛੱਡ ਕੇ ਆਈ ਹੈ। ਫਸਟ ਪਲੇਸ ਜਿਹੜੀ ਹੈ ਵਰਲਡ ਯੋਗਾ ਸਪੋਰਟਸ ਚੈਂਪੀਅਨਸ਼ਿਪ ਦੇ ਵਿੱਚ ਲੈ ਕੇ ਆਈ ਔਰ ਇੰਟਰਨੈਸ਼ਨਲੀ ਇਹ ਚੈਂਪੀਅਨਸ਼ਿਪ ਹੋਈ ਜਿਹੜੀ ਕਿ ਬੈਂਕਾਕ ਥਾਈਲੈਂਡ ਦੇ ਵਿੱਚ ਚੈਂਪੀਅਨਸ਼ਿਪ ਸੀ ਔਰ ਲਗਾਤਾਰ ਦੋ ਦਿਨ, ਤਿੰਨ ਦਿਨ ਦੀ ਚੈਂਪੀਅਨਸ਼ਿਪ ਚੱਲੀ ਔਰ ਉਹਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਜਿਹੜੇ ਨੇ ਪਲੇਅਰਸ ਕਹਿ ਸਕਦੇ ਆ ਜਾਂ ਯੋਗਾ ਜਿਹੜੇ ਅਹ, ਹੋਣਗੇ ਖਿਡਾਰੀ ਉੱਥੇ ਸ਼ਾਮਲ ਸਨ। ਆਪਾਂ ਗੱਲ ਹੀ ਕਰਦੇ ਹਾਂ ਚੇਤਨਪ੍ਰੀਤ ਕੌਰ ਨਾਲ ਔਰ ਪਹਿਲਾਂ ਤਾਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਯੋਗਾ ਸਪੋਰਟਸ, ਕਿਉਂਕਿ ਬਹੁਤੇ ਲੋਕਾਂ ਨੂੰ ਇਹ ਸ਼ਾਇਦ ਪਤਾ ਵੀ ਨਹੀਂ ਹੋਊਗਾ ਕਿ ਯੋਗਾ ਦੀ ਵੀ ਇੱਕ ਚੈਂਪੀਅਨਸ਼ਿਪ ਹੈ ਜਾਂ ਯੋਗਾ ਇੱਕ ਸਪੋਰਟਸ ਚੈਂਪੀਅਨਸ਼ਿਪ ਦੇ ਤੌਰ ਤੇ ਵੀ। ਚੇਤਨ, ਪਹਿਲੇ ਤੇ ਬਹੁਤ-ਬਹੁਤ ਮੁਬਾਰਕਾਂ ਕਿਉਂਕਿ ਤੁਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ।
Thank you, thank you so much, sir.
ਇਹ ਮੈਂ ਇਹ ਜ਼ਰੂਰ ਜਾਣਨਾ ਚਾਹੂੰਗਾ ਯੋਗਾ ਸਪੋਰਟਸ, ਕਿਉਂਕਿ ਬਹੁਤੇ ਲੋਕਾਂ ਨੂੰ ਨਹੀਂ ਪਤਾ ਕਿ ਯੋਗਾ ਵੀ ਇੱਕ ਸਪੋਰਟਸ ਦੇ ਤੌਰ ਤੇ ਚੱਲੀ ਹੈ।
ਹਾਂਜੀ, ਬਹੁਤ ਸਾਰੇ ਲੋਕੀ ਇਹੀ ਸਮਝਦੇ ਆ ਯੋਗਾ ਸਿਰਫ ਮੈਡੀਟੇਸ਼ਨ ਹੈ ਜਾਂ ਫਿਟਨੈਸ ਨੂੰ ਲੈ ਕੇ ਹੈ, ਬਟ ਯੋਗਾ ਇੱਕ ਗੇਮ ਵੀ ਹੈ ਜਿਹਦੇ ਵਿੱਚ ਅਲੱਗ-ਅਲੱਗ ਟ੍ਰੈਡੀਸ਼ਨਲ ਯੋਗਾ ਆਉਂਦਾ ਹੈ, ਆਰਟਿਸਟਿਕ ਆਉਂਦਾ, ਰਿਦਮਿਕ ਆਉਂਦਾ ਹੈ। ਬਟ ਯੋਗਾ ਇੱਕ ਬਹੁਤ ਟਫ ਗੇਮ ਹੈ ਜੋ ਕਿ ਫਿਜ਼ੀਕਲੀ ਫਿਟ ਹੋਣਾ ਬਹੁਤ ਜ਼ਰੂਰੀ ਹੈ ਉਹਦੇ ਲਈ, ਮੈਂਟਲੀ, ਫਿਜ਼ੀਕਲੀ ਦੋਨਾਂ ਚੀਜ਼ਾਂ ਨੂੰ ਫਿਟ ਰੱਖਦਾ ਹੈ।
ਕਿਉਂਕਿ ਅਹ, ਆਮ ਤੌਰ ਤੇ ਆਪਾਂ ਕਹਿੰਦੇ ਹਾਂ ਕਿ ਜੇ ਤੁਸੀਂ ਇੱਕ ਮੈਡੀਟੇਸ਼ਨ ਦੇ ਵਿੱਚ ਜਾਣਾ ਤਾਂ ਤਾਂ ਵੀ ਯੋਗਾ, ਜਾਂ ਤੁਸੀਂ ਇੱਕ ਫਿਟਨੈਸ ਦੇ ਵਿੱਚ ਜਾਣਾ, ਇੱਕ ਸਪੋਰਟਸ ਇੱਕ ਚੈਂਪੀਅਨ ਹੋਣਾ ਉਹਦੇ ਵਿੱਚ ਤਾਂ ਸ਼ਾਇਦ ਅਪ ਟੂ ਮਾਰਕ ਹੋਣਾ ਵੀ ਜ਼ਰੂਰੀ ਹੋਊਗਾ।
ਹਾਂਜੀ ਹਾਂਜੀ ਮੈਡੀਟੇਸ਼ਨ ਪਾਰਟ ਹੈ ਯੋਗਾ ਦਾ। ਯੋਗਾ ਇੱਕ ਗੇਮ ਹੈ ਜਿਹਦੇ ਵਿੱਚ ਤੁਸੀਂ ਆਸਨਸ ਨੂੰ ਰਿਪਰੈਜ਼ੈਂਟ ਕਰਦੇ ਹੋ, ਟ੍ਰੈਡੀਸ਼ਨਲ ਯੋਗਾ ਜਿਹਨੂੰ ਕਹਿੰਦੇ ਆ। ਉਹ 'ਚ ਤੁਸੀਂ ਆਪਣੇ ਆਸਨਸ ਰਿਪਰੈਜ਼ੈਂਟ ਕਰਨੇ ਆ। ਉਹ ਤੁਹਾਡੀ ਫਲੈਕਸੀਬਿਲਿਟੀ ਤੇ ਡਿਪੈਂਡ ਕਰਦਾ ਹੈ, ਤੁਹਾਡੀ ਕੈਪੇਬਿਲਿਟੀ, ਤੁਹਾਡੀ ਮਿਹਨਤ ਤੇ ਡਿਪੈਂਡ ਕਰਦਾ ਹੈ ਉਹ ਸਾਰਾ ਕੁਛ।
ਕਿੰਨਾ ਕੁ ਚੈਲੰਜ ਸੀ? ਕਿਉਂਕਿ ਇੱਕ ਸਟੱਡੀ ਵੀ ਹੈ, ਸੀਬੀਐਸਈ ਦੇ ਨਾਲ ਜੁੜੇ ਹੋਏ ਹੋ, ਉਹ ਵੀ ਇੱਕ ਚੈਲੰਜ ਆ, ਇੱਕ ਅਹ, ਹੋਊਗਾ ਪ੍ਰੈਸ਼ਰ?
ਕਾਫੀ ਪ੍ਰੈਸ਼ਰ ਸੀ, ਕਿਉਂਕਿ ਸਪੋਰਟਸ ਨੂੰ ਸਟੱਡੀਜ਼ ਦੇ ਨਾਲ ਮੈਨੇਜ ਕਰਨਾ, ਖਾਸ ਕਰਕੇ ਬੋਰਡ ਕਲਾਸਿਸ 'ਚ ਬਹੁਤ ਔਖਾ ਹੁੰਦਾ ਆ। ਮੈਂ ਲਾਸਟ ਟਾਈਮ ਵੀ ਪ੍ਰੋਮਿਸ ਕੀਤਾ ਸੀਗਾ ਕਿ ਮੈਂ ਨੈਕਸਟ ਈਅਰ, ਲਾਸਟ ਟਾਈਮ ਮੇਰੀ ਸੈਕਿੰਡ ਪੋਜੀਸ਼ਨ ਆਈ ਸੀ ਅਤੇ ਮੈਂ ਪ੍ਰੋਮਿਸ ਕੀਤਾ ਸੀ ਕਿ ਨੈਕਸਟ ਈਅਰ ਮੈਂ ਗੋਲਡ ਲੈ ਕੇ ਆਉਣਾ। ਸੋ ਕਾਫੀ ਪ੍ਰੈਸ਼ਰ ਸੀ ਮੇਰੇ ਲਈ, ਉਹਦੇ ਨਾਲ ਸਟੱਡੀ ਨੂੰ ਮੈਨੇਜ ਕਰਨਾ, ਨਾਲ ਸਪੋਰਟਸ ਨੂੰ ਮੈਨੇਜ ਕਰਨਾ। ਕਾਫੀ ਮਿਹਨਤ ਨਾਲ ਮੈਂ ਅਚੀਵ ਕੀਤਾ।
ਚੇਤਨ, ਆਪਾਂ ਜਿਸ ਏਰੀਏ ਨੂੰ ਬਿਲੋਂਗ ਕਰਦੇ ਹਾਂ, ਕਿਤੇ ਨਾ ਕਿਤੇ ਇੱਕ ਰਿਮੋਟ ਏਰੀਏ ਦੇ ਵਿੱਚ ਬੈਠੇ ਹੋਏ ਆ, ਇੱਥੇ ਸ਼ਾਇਦ ਸੋਰਸਿਸ ਰਿਸੋਰਸਿਸ ਦੀ ਵੀ ਕਮੀ ਹੈ।
ਹਾਂਜੀ, ਕਿਤੇ ਨਾ ਕਿਤੇ ਇਹ ਚੀਜ਼ ਵੀ ਆ ਜਾਂਦੀ ਹੈ, ਤੁਹਾਡਾ ਮੈਟਰ ਏਰੀਆ ਡਿਪੈਂਡ ਕਰਦਾ ਆ। ਬਟ ਮੇਰੇ ਕੋਚ ਬਹੁਤ ਅੱਛੇ ਨੇ, ਉਹਨਾਂ ਨੇ ਮੈਨੂੰ ਬਹੁਤ ਇਨਕਰੇਜ ਕੀਤਾ ਉਸ ਚੀਜ਼ ਲਈ, ਬਹੁਤ ਮਿਹਨਤ ਕਰਵਾਈ। ਮੇਰੀ ਆਪਣੀ ਮਿਹਨਤ ਬਹੁਤ ਸੀ, ਮੇਰੇ ਪੇਰੈਂਟਸ ਦਾ ਬਹੁਤ ਸਾਥ ਰਿਹਾ ਮੇਰੇ ਨਾਲ, ਉਸ ਚੀਜ਼ ਕਰਕੇ ਮੈਂ ਕਰ ਪਾਈ ਹਾਂ।
ਲਾਸਟ ਈਅਰ ਵੀ ਤੁਸੀਂ ਇਸ ਚੈਂਪੀਅਨਸ਼ਿਪ ਦੇ ਵਿੱਚ ਸ਼ਾਮਲ ਸੀ?
ਲਾਸਟ ਈਅਰ ਮੇਰੀ ਏਸ਼ੀਅਨ ਗੇਮਸ 'ਚ ਸੀਗੀ ਪੋਜੀਸ਼ਨ, ਪੈਸੀਫਿਕ ਏਸ਼ੀਅਨ ਗੇਮਸ ਸੀਗੀਆਂ।
ਓਕੇ
ਇਸ ਵਾਰੀ ਵਰਲਡ ਰੈਂਕਿੰਗ ਸੀਗਾ।
ਓਕੇ ਉਹ ਉਹ ਅਚੀਵ ਕੀਤਾ, ਉਹ ਵੀ ਉਹਦੇ ਵਿੱਚ ਵੀ ਅਚੀਵ।
ਹਾਂਜੀ, ਉਹਦੇ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਸੀਗੀ ਏਸ਼ੀਅਨ ਗੇਮਸ 'ਚ।
ਉਦੋਂ ਇੱਕ ਚੈਲੰਜ ਲੈ ਕੇ ਚੱਲੇ ਹੋਣੇ ਆ ਕਿ ਹੁਣ ਸੈਕਿੰਡ ਤੋਂ ਸਿਲਵਰ ਟੂ ਗੋਲਡ ਜਾਣਾ।
ਹਾਂਜੀ, ਸਿਲਵਰ ਟੂ ਗੋਲਡ ਆਣਾ। ਟਰਾਈ ਮੈਂ ਉਦੋਂ ਵੀ ਕੀਤਾ ਸੀ, ਬਟ ਸਾਰੇ, ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ, ਸਾਰੇ ਆਪਣੀ ਆਪਣੀ ਮਿਹਨਤ ਲੈ ਕੇ ਆਏ ਸੀਗੇ, ਸੋ ਫਿਰ ਥੋੜ੍ਹਾ ਰਹਿ ਗਿਆ, ਮੇਰੀ ਕਿਤੇ ਨਾ ਕਿਤੇ ਕੋਈ ਕਮੀ ਆ ਗਈ। ਬਟ ਪਿਛਲੀ ਵਾਰ ਮੈਂ ਆਪਣੇ ਆਪ ਨਾਲ ਪ੍ਰੋਮਿਸ ਕੀਤਾ ਸੀ, ਮੈਂ ਸਕੂਲ ਨਾਲ ਪ੍ਰੋਮਿਸ ਕੀਤਾ ਸੀ, ਪੇਰੈਂਟਸ ਨਾਲ ਕੀਤਾ ਸੀ ਕਿ ਮੈਂ ਅਗਲੀ ਵਾਰ ਫਸਟ ਪੋਜੀਸ਼ਨ ਹੀ ਲੈ ਕੇ ਆਊਂਗੀ।
ਬਿਲਕੁਲ, ਚੈਲੰਜ ਹੁੰਦਾ ਹੈ ਔਰ ਤੁਸੀਂ ਉਸ ਚੈਲੰਜ ਨੂੰ ਪੂਰਾ ਕਰਦੇ ਹੋ, ਲੇਕਿਨ ਜਦੋਂ ਆਪਾਂ ਇੱਕ ਚੈਂਪੀਅਨਸ਼ਿਪ ਦੇ ਵਿੱਚ ਖੜਦੇ ਹਾਂ, ਜਦੋਂ ਇੰਟਰਨੈਸ਼ਨਲ ਉੱਥੇ ਪਲੇਅਰਸ ਹੋਣਗੇ ਹੋਰ ਵੀ ਦੇਸ਼ਾਂ ਤੋਂ, ਤਾਂ ਉਦੋਂ ਕਿਵੇਂ ਦਾ ਸੀ ਲੱਗਾ ਇੱਕ ਕੰਪੀਟੀਸ਼ਨ?
ਕੰਪੀਟੀਸ਼ਨ ਟਫ ਸੀ, ਕਿਉਂਕਿ ਸਾਰੇ ਪਲੇਅਰਸ ਬਹੁਤ ਵਧੀਆ ਸੀ, ਸਾਰੇ ਆਪਣੀ ਮਿਹਨਤ ਨਾਲ ਆਏ ਸੀ ਉੱਥੇ ਤੱਕ, ਕਿਉਂਕਿ ਇਹ ਪਹਿਲਾਂ ਹੁੰਦਾ ਹੈ ਜ਼ੋਨਲ, ਡਿਸਟ੍ਰਿਕਟ, ਸਟੇਟ, ਫਿਰ ਨੈਸ਼ਨਲ ਅਤੇ ਫਿਰ ਇੰਟਰਨੈਸ਼ਨਲ ਆਉਂਦਾ ਹੈ। ਸਾਰੇ ਉਹ ਲੈਵਲ ਅਚੀਵ ਕਰਕੇ ਇੱਥੋਂ ਤੱਕ ਆਏ ਸੀਗੇ। ਮੈਂ ਵੀ ਉੱਦਾਂ ਹੀ ਗਈ ਸੀਗੀ। ਬਹੁਤ ਟਫ ਕੰਪੀਟੀਸ਼ਨ ਸੀਗਾ, ਕਿਉਂਕਿ ਸਾਰਿਆਂ ਨੂੰ ਇਹੀ ਉਮੀਦ ਸੀ ਕਿ ਉਹ ਗੋਲਡ ਲੈ ਕੇ ਜਾਣ, ਕਿਉਂਕਿ ਕੋਈ ਵੀ ਨਹੀਂ ਚਾਹੁੰਦਾ ਕਿ ਉਹ ਹਾਰੇ, ਅਤੇ ਸਭ ਨੂੰ ਇਹੀ ਸੀ। ਬਟ ਕਿਤੇ ਨਾ ਕਿਤੇ ਮੈਨੂੰ ਆਪਣੀ ਮਿਹਨਤ 'ਤੇ ਵੀ ਵਿਸ਼ਵਾਸ ਸੀ, ਕਿਤੇ ਨਾ ਕਿਤੇ ਮੈਨੂੰ ਇਹ ਵੀ ਵਿਸ਼ਵਾਸ ਸੀ ਕਿ ਜਿਨ੍ਹਾਂ ਨੇ ਮੈਨੂੰ ਭੇਜਿਆ ਆ, ਉਹਨਾਂ ਦੀਆਂ ਬਲੈਸਿੰਗਸ ਮੇਰੇ ਨਾਲ ਆ।
ਸ਼ਾਇਦ ਉਦੋਂ ਕੰਪੀਟੀਸ਼ਨ ਜ਼ਿਆਦਾ ਟਫ ਹੋ ਜਾਂਦਾ ਜਦੋਂ ਆਪਾਂ ਗੇਮ ਪੁਆਇੰਟਾਂ ਦੇ ਉੱਤੇ ਆ ਕੇ ਅੜ ਜਾਂਦੀ ਹੈ।
ਹਾਂਜੀ, ਹੁੰਦਾ ਆ। ਮੈਨੂੰ ਟਫ ਕੰਪੀਟੀਸ਼ਨ ਉਦੋਂ ਲੱਗਿਆ ਸੀ ਕਿ ਜਦੋਂ ਮੈਨੂੰ ਲੱਗਾ ਸੀ ਕਿ ਪਿੱਛੇ ਵਾਲੇ ਮੇਰੀ ਵੇਟ ਕਰ ਰਹੇ ਆ, ਕੋਈ ਨਾ ਕੋਈ ਉਮੀਦ ਹੈ ਉਹਨਾਂ ਨੂੰ ਮੇਰੇ ਤੋਂ, ਅਤੇ ਮੈਂ ਜੇ ਉਹ ਨਾ ਅਚੀਵ ਕਰ ਪਾਈ ਤਾਂ ਮੈਨੂੰ ਉਦੋਂ ਟਫ ਲੱਗਾ ਸੀਗਾ।
ਸਟਾਫ, ਕੋਚ ਦੀ ਤੇ ਗੱਲ ਹੋ ਗਈ, ਪੇਰੈਂਟਸ, ਸਟਾਫ ਦਾ ਰੋਲ ਕਿਵੇਂ ਦਾ ਰਿਹਾ?
ਹਾਂਜੀ।
ਕਿਉਂਕਿ ਸਕੂਲ ਦੇ ਵਿੱਚ ਪੜ੍ਹਦੇ ਹੋਏ ਐਜੂਕੇਸ਼ਨ ਦਾ ਵੀ ਇੱਕ ਪ੍ਰੈਸ਼ਰ, ਉਹ ਕਿਵੇਂ?
ਹਾਂਜੀ। ਨਹੀਂ, ਇਸ ਚੀਜ਼ ਲਈ ਮੈਂ ਕਹਿਣਾ ਚਾਹੂੰਗੀ ਕਿ ਟੱਚਵੁੱਡ ਮੇਰਾ ਸਟਾਫ ਬਹੁਤ ਅੱਛੇ ਹੈ, ਮੇਰੇ ਟੀਚਰਸ ਬਹੁਤ ਵਧੀਆ ਨੇ, ਮੈਨੂੰ ਇਸ ਚੀਜ਼ ਨੂੰ ਲੈ ਕੇ ਬਹੁਤ ਇਨਕਰੇਜ ਕਰਦੇ ਨੇ। ਉਹਨਾਂ ਨੇ ਕਦੀ ਨਹੀਂ ਇੱਦਾਂ ਕਿਹਾ ਕਿ ਤੇਰੀ ਗੇਮ ਕਰਕੇ ਤੇਰੀ ਸਟੱਡੀਜ਼ 'ਚ ਪ੍ਰੋਬਲਮ ਆ ਰਹੀ ਹੈ। ਕਦੀ ਉਹਨਾਂ ਨੇ ਇੱਦਾਂ ਨਹੀਂ ਹੋਣ ਦਿੱਤਾ। ਬਹੁਤ ਮੈਨੂੰ ਕਈ ਵਾਰੀ ਐਕਸਟਰਾ ਕਲਾਸਿਸ ਦੀ ਵੀ ਲੋੜ ਪਈ ਹੈ, ਟੀਚਰਸ ਨੇ ਗਾਈਡ ਵੀ ਕੀਤਾ ਹੈ ਮੈਨੂੰ ਉਸ ਤਰ੍ਹਾਂ।
ਏਮ ਕੰਟੀਨਿਊ ਰਹੇਗਾ ਅੱਗੇ ਜਾਣ ਦਾ?
ਹਾਂਜੀ, ਮੇਰਾ ਏਮ ਖੇਲੋ ਇੰਡੀਆ ਦਾ ਆ ਅਤੇ ਮੈਂ ਕੰਟੀਨਿਊ ਕਰੂੰਗੀ।
ਬਿਲਕੁਲ, ਖੇਲੋ ਇੰਡੀਆ ਦਾ ਏਮ ਹੈ ਔਰ ਵੱਡੇ ਅਚੀਵਮੈਂਟਸ ਲੈ ਕੇ ਚੱਲੇ। ਸਕੂਲ ਦੇ ਕੋਚ ਵੀ ਹੈ ਮੇਰੇ ਨਾਲ।
ਕਿਵੇਂ ਦਾ ਇੱਕ ਸਟੂਡੈਂਟ ਜਦੋਂ ਜਿੱਤ ਕੇ ਆਉਂਦਾ ਹੈ, ਇੱਕ ਜਿਹੜਾ ਪਲੇਅਰ ਦਾ ਔਰ ਕੋਚ ਲਈ ਸ਼ਾਇਦ ਉਹ ਮੇਰੇ ਖਿਆਲ ਨਾਲ ਵਿਨਿੰਗ ਹੋਣ ਲਈ ਜ਼ਿਆਦਾ ਇੰਪੋਰਟੈਂਟ ਹੁੰਦਾ।
ਬਿਲਕੁਲ ਸਰ, ਬਿਲਕੁਲ। ਬੱਚੇ ਨੇ ਬਹੁਤ ਐਫਰਟਸ ਲਗਾਏ, ਬੱਚੇ ਨੇ ਬਹੁਤ ਮਿਹਨਤ ਸੀ। ਲਾਸਟ ਈਅਰ ਵੀ ਆਪਾਂ ਇੱਕ ਵਾਅਦਾ ਕੀਤਾ ਸੀਗਾ ਬੱਚੇ ਨੇ, ਲਾਸਟ ਈਅਰ ਸੈਕਿੰਡ ਪੋਜੀਸ਼ਨ ਅਚੀਵ ਕੀਤੀ ਸੀ। ਇਸ ਸਾਲ ਬੱਚਾ ਗੋਲਡ ਲੈ ਕੇ ਆਇਆ। ਜੋ ਵਾਅਦਾ ਕੀਤਾ ਸੀ ਬੱਚੇ ਨੇ ਪੂਰਾ ਕੀਤਾ, ਆਪਣਾ ਹੰਡਰਡ ਪਰਸੈਂਟ ਦਿੱਤਾ ਤੇ ਇਸ ਵਾਰ ਫਸਟ ਪੋਜੀਸ਼ਨ ਲੈ ਕੇ ਆਇਆ। ਸਾਨੂੰ ਬਹੁਤ ਖੁਸ਼ੀ ਹੈ, ਬਹੁਤ welcome ਕਰ ਰਹੇ ਆਪਾਂ ਬੱਚੇ ਨੂੰ ਕਿ ਬੱਚਾ ਗੋਲਡ ਲੈ ਕੇ ਆਇਆ।
ਕਿੱਦਾਂ ਇਹ ਕਿੰਨਾ ਕੁ ਔਖਾ ਰਹਿੰਦਾ, ਕਿਉਂਕਿ ਜਦੋਂ ਇੰਟਰਨੈਸ਼ਨਲ ਪੇਜ ਜਾ ਰਿਹਾ ਬੱਚਾ, ਇੰਟਰਨੈਸ਼ਨਲ ਲੈਵਲ ਤੇ ਜਾ ਰਿਹਾ, ਸ਼ਾਇਦ ਕਿਤੇ ਨਾ ਕਿਤੇ ਆਪਾਂ ਉਹ ਸਿਟੀ ਨੂੰ, ਰਿਮੋਟ ਏਰੀਆ ਨੂੰ ਬਿਲੋਂਗ ਕਰਦੇ, ਕਿਤੇ ਰਿਸੋਰਸਿਸ ਜਾਂ ਸੋਰਸਿਸ, ਕਿਉਂਕਿ ਸ਼ਾਇਦ ਕੋਚ ਵੀ ਇਹ ਸਮਝਦੇ ਨੇ, ਤੇ ਉਹਦੇ ਵਿੱਚ ਚੈਲੰਜ ਕਿੰਨਾ ਕੁ ਰਹਿੰਦਾ?
ਬਿਲਕੁਲ ਸਰ, ਸਰ, ਸਭ ਤੋਂ ਪਹਿਲਾਂ ਤਾਂ ਸਾਡਾ ਸ- ਅ, ਸ- ਸਕੂਲ ਦਾ ਸਾਥ ਬਹੁਤ ਦਿੱਤਾ, ਸਕੂਲ ਨੇ ਸਾਥ ਸਾਨੂੰ, ਸਾਡੇ ਪ੍ਰਿੰਸੀਪਲ ਸਰ ਸੁਖਦੇਵ ਰਾਜ ਜੀ, ਉਹਨਾਂ ਦਾ ਬਹੁਤ ਸਾਥ ਮਿਲਿਆ ਸਾਨੂੰ। ਉਹਨਾਂ ਨੇ ਹਰ ਜਗ੍ਹਾ ਤੇ ਸਾਨੂੰ ਐਪਰੀਸ਼ੀਏਸ਼ਨ ਦਿੱਤੀ ਕਿ ਬੱਚੇ ਨੂੰ ਜਿੰਨਾ ਮਰਜ਼ੀ ਅੱਗੇ ਹੋ ਸਕੇ ਪ੍ਰਮੋਟ ਕਰੀਏ। ਸੈਕਿੰਡ ਹੈ ਬੱਚੇ ਦੇ ਪੇਰੈਂਟਸ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਉਹਨਾਂ ਨੇ ਸਾਨੂੰ ਹਰ ਜਗ੍ਹਾ ਤੇ ਸਪੋਰਟ ਕੀਤੀ ਕਿ ਬੱਚੇ ਨੂੰ ਭੇਜੀਏ, ਟਾਈਮ ਟੂ ਟਾਈਮ ਪ੍ਰੈਕਟਿਸ ਕਰਵਾਉਣਾ, ਟਾਈਮ ਟੂ ਟਾਈਮ ਕੰਪੀਟੀਸ਼ਨਸ ਭੇਜਣਾ, ਹਰ ਇੱਕ ਚੀਜ਼ ਉਹਨੇ ਅਚੀਵ ਕੀਤੀ ਬੱਚੇ ਨੇ। ਤੇ ਕੁਝ ਜਗ੍ਹਾ ਤੇ ਸੀਗੀ ਜਿੱਥੇ ਮੁਸ਼ਕਿਲ ਹੁੰਦੀ ਸੀ, ਬਟ ਫਿਰ ਵੀ ਬੱਚੇ ਨੇ ਆਪਣਾ ਫੁੱਲਫਿਲ ਕੀਤਾ।
ਇੱਕ ਆਪਣੇ ਆਪ ਨੂੰ ਪ੍ਰਾਊਡ ਫੀਲ ਹੁੰਦਾ ਨਾ ਜਦੋਂ ਆਪਣਾ
ਆਬਵੀਅਸਲੀ ਸਰ, ਆਬਵੀਅਸਲੀ। ਐਕਚੁਅਲੀ ਬੱਚਾ ਜਿੱਤ ਗਿਆ, ਆਪਾਂ ਜਿੱਤ ਗਏ, ਇੱਕੋ ਗੱਲ ਹੋ ਜਾਂਦੀ ਹੈ, ਕਿਉਂਕਿ ਕਿਸੇ ਥੋੜੀ ਆਪਾਂ ਮਿਹਨਤ ਕਰਾਈਏ, ਬਾਕੀ ਐਫਰਟਸ ਲਗਾਉਣਾ ਜੀ।
ਕਹਿੰਦੇ ਉਸਤਾਦ ਨੂੰ ਤੇ ਇੰਨੇ ਨਾਲ ਹੀ ਦੁੱਗਣਾ ਹੋ ਜਾਂਦਾ।
ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਕਰੇਜ਼ ਹੈ ਸਾਨੂੰ ਬੱਚੇ ਦਾ ਕਿ ਬੱਚਾ ਇਸ ਮੁਕਾਮ ਤੇ ਪਹੁੰਚਿਆ ਤੇ ਬੜਾ ਅੱਛਾ ਲੱਗ ਰਿਹਾ ਹੈ ਕਿ ਬੱਚਾ ਇੱਥੇ ਪਹੁੰਚਿਆ।
ਜਿੱਥੇ ਗੱਲ ਕਰ ਰਹੇ ਚੇਤਨਾ, ਤੁਸੀਂ ਫਾਦਰ ਹੋ ਦੇ ਮਦਰ ਹੋ, ਕਿਵੇਂ ਦਾ ਇੱਕ ਲੱਗਦਾ ਅੱਜ ਜਦੋਂ ਬੱਚਾ ਅਚੀਵ ਕਰਕੇ ਆਇਆ? ਕਿਉਂਕਿ ਪਿਛਲੀ ਵਾਰ ਵੀ ਜਿੱਤ ਸੀ, ਐਤਕੀ ਜਿੱਤ ਕੁਝ ਹੋਰ ਦੁੱਗਣੀ ਹੋ ਕੇ ਆਈ ਹੈ।
ਹਾਂਜੀ, ਸਾਨੂੰ ਬਹੁਤ ਮਾਣ ਆ ਸਾਡੇ ਬੱਚੇ ਤੇ ਕਿ ਸਾਡੇ ਬੱਚੇ ਨੇ ਲਾਸਟ ਟਾਈਮ ਕਿਹਾ ਸੀਗਾ ਕਿ ਮੈਂ ਸਿਲਵਰ ਲੈ ਕੇ ਆਈ, ਅਗਲੀ ਵਾਰ ਗੋਲਡ ਕਰੂੰਗੀ। ਤੇ ਸਾਨੂੰ ਵੀ ਬਹੁਤ ਫਖਰ ਹੁੰਦਾ ਹੈ ਕਿ ਚਲੋ ਸਾਡੇ ਬੱਚੇ ਆ ਅੱਗੇ ਵਧ ਰਹੇ ਆ। ਸਕੂਲ ਵਾਸਤੇ ਵੀ ਬਹੁਤ ਗੱਲ ਹੁੰਦੀ ਹੈ ਕਿ ਫਸਟ ਟਾਈਮ ਇੰਟਰਨੈਸ਼ਨਲ ਬੱਚਾ ਗੋਲਡ ਲੈ ਕੇ ਆਇਆ ਹੈਗਾ। ਸਭ ਦੇ ਲਈ ਬਹੁਤ ਪ੍ਰਾਊਡ ਫੀਲ ਆ। ਪਰ ਬਟ ਅਸੀਂ ਮਤਲਬ ਇਹੀ ਸੋਚ ਹੈ ਕਿ ਜਿਹੜੇ ਪੇਰੈਂਟਸ ਕਹਿੰਦੇ ਆ ਕਿ ਕੁੜੀਆਂ ਨੂੰ ਮਤਲਬ ਇੱਥੇ ਨਹੀਂ ਭੇਜਣਾ, ਉੱਥੇ ਨਹੀਂ ਭੇਜਣਾ, ਉਹ ਅਸੀਂ ਇਹੀ ਕਵਾਂਗੇ ਕਿ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰੋ, ਬੱਚੇ ਅੱਗੇ ਵਧਣ। ਸਾਡੀ ਬੇਟੀ ਇਹ ਵਾਲੀ ਮਤਲਬ ਸਾਡੇ ਖਾਨਦਾਨ ਵਿੱਚੋਂ ਜਾਂ ਸਕੂਲ ਵਿੱਚੋਂ ਤਾਂ ਫਸਟ ਆਈ ਹੈਗੀ ਆ, ਸਾਨੂੰ ਬਹੁਤ ਪ੍ਰਾਊਡ ਹੁੰਦਾ। ਵੱਡੀ ਬੇਟੀ ਮੇਰੀ ਉਹ ਵੀ ਬਹੁਤ ਵਧੀਆ, ਬੇਟਾ ਵੀ ਬਹੁਤ ਵਧੀਆ, ਡੀ ਏ ਵੀ ਸੈਂਟਰੀ ਤੋਂ ਪੜ੍ਹ ਕੇ ਗਏ ਹੋਏ ਆ। ਤੇ ਚਲੋ ਉਹ ਆਪਣੀ ਜਗ੍ਹਾ ਅਜੇ ਸੈਟਲ ਹੋ ਰਹੇ ਆ, ਇਹ ਵੀ ਆਉਣ ਵਾਲੇ ਟਾਈਮ 'ਚ ਅੱਗੇ ਤੋਂ ਬਹੁਤ ਵਧੀਆ ਕਰੇਗੀ। ਅਸੀਂ ਇਹਦਾ ਪੂਰਾ ਸਹਿਯੋਗ ਦੇਵਾਂਗੇ ਕਿ ਆਉਣ ਵਾਲੇ ਟਾਈਮ 'ਚ ਇਹ ਖੇਲੋ ਇੰਡੀਆ ਖੇਲੋ ਜਿੱਤ ਕੇ ਆਏ।
ਅੱਗੇ ਵੀ ਕੰਪੀਟੀਸ਼ਨ ਹੈ। ਪਿਓ ਦਾ ਧੀ ਦਾ ਤੇ ਇੱਕ ਉਹ ਕਹਿੰਦੇ ਰਿਸ਼ਤਾ ਹੀ ਇਹੋ ਜਿਹਾ ਹੁੰਦਾ ਜਿਹੜਾ ਹੱਕ ਨਾਲ ਲੈ ਲੈਣਾ ਧੀ ਨੇ, ਹੈਨਾ? ਇਹ ਮੈਨੂੰ ਲੱਗਦਾ ਹੱਕ ਨਾਲ ਸਾਰਾ ਕੁਝ।
ਇਹ ਤਾਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਆਪਦੇ ਚੈਨਲ ਦਾ ਜੋ ਹੈ ਬੱਚੀ ਦਾ ਇਹ ਵੀ ਬੱਚੀ ਦੇ ਜੋ ਵੀ ਮਨ ਤੇ ਇੱਕ ਹੁੰਦਾ ਇੱਕ ਬੇਟੇ ਬੱਚੇ ਲੜਕੇ ਦਾ ਇਹ ਹੁੰਦਾ ਵੀ ਲੜਕਾ ਤਾਂ ਚਲੋ ਆਪਣਾ ਧੱਕੇ ਨਾਲ ਕਹਿ ਸਕਦੇ ਵੀ ਬੱਚੀਆਂ ਤਾਂ ਬਹੁਤ ਜਿਹੜੀਆਂ ਕਹਿ ਨਹੀਂ ਸਕਦੀਆਂ, ਲੇਕਿਨ ਇੱਕ ਪਿਓ ਤੇ ਧੀ ਦਾ ਰਿਸ਼ਤਾ ਇਹੋ ਜਿਹਾ ਹੁੰਦਾ ਵੀ ਜਿਹੜਾ ਬੱਚੀ ਲੜ ਕੇ ਵੀ ਪਿਆਰ ਨਾਲ ਸਾਰਾ ਕੁਝ ਮਨਾ ਸਕਦੀ, ਕਰ ਸਕਦੀ। ਲੇਕਿਨ ਸਾਨੂੰ ਬੱਚੀ ਦੇ ਟੈਲੈਂਟ ਦੇਖਿਆ ਤਾਂ ਅਸੀਂ ਅਸੀਂ ਇਹਨੂੰ ਪੂਰਾ ਸਹਿਯੋਗ ਦਿੱਤਾ। ਮੈਂ ਹਰ ਇੱਕ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਵੀ ਕੋਈ ਵੀ ਲੜਕੀ, ਇਹ ਨਾ ਆਖੋ ਵੀ ਲੜਕੀ ਆ ਹੈ, ਇਸ ਤਰ੍ਹਾਂ ਵੀ ਕੁਛ ਸੋਚਣੀਆਂ ਹੁੰਦੀਆਂ, ਲੇਕਿਨ ਮੌਕਾ ਦਿਓ, ਬੇਟੀ ਬੇਟਿਆਂ ਨੂੰ ਵੀ ਵੱਧ ਕੇ ਕਰਕੇ ਦੱਸਦੀ ਹੈ।
ਮੈਨੇਜਮੈਂਟ, ਸਕੂਲ ਮੈਨੇਜਮੈਂਟ ਨਾਲ ਵੀ ਗੱਲ ਕਰਦੇ ਹਾਂ ਔਰ ਅਹ, ਕਿਉਂਕਿ ਇੱਕ ਰੋਲ ਰਹਿੰਦਾ, ਇੱਕ ਪ੍ਰੋਪਰ ਰੋਲ ਰਹਿੰਦਾ ਮੈਨੇਜਮੈਂਟ ਦਾ। ਬੇਸਿਕਲੀ ਪ੍ਰਿੰਸੀਪਲ ਨੇ ਮੇਰੇ ਨਾਲ। ਸਰ, ਤੁਹਾਡੇ ਲਈ ਅੱਜ ਇੱਕ ਸ- ਜਦੋਂ ਬੱਚਾ ਸਟੂਡੈਂਟ ਇੱਕ ਅਚੀਵ ਕਰਕੇ ਆਉਂਦਾ ਤੇ ਕਿਵੇਂ ਦਾ ਇੱਕ ਮੈਸੇਜ ਜਾਂਦਾ?
ਸਰ, ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇਸ ਜਿਹੜੀ ਹੈ ਸਾਡੀ ਖੁਸ਼ੀ ਹੈ ਇਹਨੂੰ ਕਵਰ ਕਰਨ ਪਹੁੰਚੇ ਹੋ। ਬਾਕੀ ਸਰ ਇਹ ਹੈ ਕਿ ਜਿਸ ਤਰ੍ਹਾਂ ਅਮ, ਪਹਿਲਾਂ ਕਿਹਾ ਗਿਆ ਕਿ ਜੇਕਰ ਅਸੀਂ ਲੜਕੀਆਂ ਨੂੰ ਥੋੜ੍ਹਾ ਜਿਹਾ ਨਰਚਰ ਹੋਣ ਦਾ ਮੌਕਾ ਦਈਏ, ਥੋੜ੍ਹਾ ਜਿਹਾ ਵਧਣ ਫੁੱਲਣ ਦਾ ਮੌਕਾ ਦਈਏ, ਤੇ ਰਿਜ਼ਲਟ ਤੁਹਾਡੇ ਸਾਹਮਣੇ ਨੇ ਕਿ ਰਿਜ਼ਲਟ ਬਹੁਤ ਅੱਛੀ ਦਿੰਦੀਆਂ ਲੜਕੀਆਂ। ਸੋ ਅੱਜ ਚੇਤਨਪ੍ਰੀਤ ਨਹੀਂ ਇਕੱਲੀ ਜਿੱਤੀ, ਇਹ ਅੱਜ ਬਟਾਲਾ ਜਿੱਤਿਆ ਵਾ ਜੀ। ਅੱਜ ਪੂਰੀਆਂ ਲੜਕੀਆਂ ਜਿੱਤੀਆਂ, ਡੀਏਵੀ ਸੈਕੰਡਰੀ ਜਿੱਤਿਆ ਵਾ, ਅੱਜ ਸਾਡੇ ਸਪੋਰਟਸ ਡਿਪਾਰਟਮੈਂਟ ਜਿੱਤਿਆ ਵਾ। ਸੋ ਮੈਂ ਬਹੁਤ ਖੁਸ਼ ਹਾਂ ਜੀ ਕਿ ਐਡਾ ਵੱਡਾ ਜਿਹੜਾ ਵਾ ਉਹ ਅਵਾਰਡ ਲੈ ਕੇ ਸਾਡਾ ਬੱਚਾ ਜਿਹੜਾ ਬਟਾਲਾ ਪਹੁੰਚਿਆ।
ਕਿਉਂਕਿ ਇੱਕ ਅਹ, ਮੇਰੇ ਖਿਆਲ ਨਾਲ ਸਕੂਲ ਵਾਸਤੇ ਵੀ ਇੱਕ ਬੜੀ ਵੱਡੀ ਅਚੀਵਮੈਂਟ ਰਹਿੰਦੀ ਹੈ ਕਿ ਇੱਕ ਸਕੂਲ ਦਾ ਬੱਚਾ ਉਹਨੂੰ, ਕਿਉਂਕਿ ਮੈਨੇਜਮੈਂਟ ਦਾ ਬਹੁਤ ਇੰਪੋਰਟੈਂਟ ਰੋਲ, ਕਿਉਂਕਿ ਸਟੱਡੀਜ਼ ਵੀ ਹੈ। ਬੱਚੇ ਨਾਲ ਮੈਂ ਗੱਲ ਕੀਤੀ ਕਿ ਇੱਕ ਪ੍ਰੈਸ਼ਰ ਰਹਿੰਦਾ ਸਟੱਡੀਜ਼ ਦਾ, ਕਹਿੰਦੇ ਕਿ ਸਕੂਲ ਸਟਾਫ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਸਰ, ਐਕਚੁਅਲੀ ਕਿ ਦੇਖੋ, ਜਿਹੜੇ ਬੱਚੇ ਤੇ ਬਹੁਤ ਟੈਲੈਂਟਡ ਹੁੰਦੇ ਨੇ, ਜਿਸ ਤਰ੍ਹਾਂ ਕਿ ਇਹ ਕਹਿ ਸਕਦੇ ਹਾਂ ਕਿ ਚੇਤਨਪ੍ਰੀਤ ਜਿਹੜਾ ਕਿ ਸਪੋਰਟਸ ਔਰ ਸਟੱਡੀ ਨੂੰ ਮੈਨੇਜ ਕਰ ਰਹੀ ਹੈ। ਸੋ ਸਾਡਾ ਆਪਣਾ ਇੱਕ ਬੀਇੰਗ ਏ ਐਜੂਕੇਸ਼ਨ ਇੰਸਟੀਚਿਊਟ ਹੋਣ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਦੀ ਸਪੋਰਟਸ ਨਾਲ ਨਾਲ ਉਹਦੀ ਐਜੂਕੇਸ਼ਨ ਨੂੰ ਵੀ ਅਸੀਂ ਕੋਸ਼ਿਸ਼ ਕਰਕੇ ਮੇਨਟੇਨ ਕਰਨ ਦੀ ਕੋਸ਼ਿਸ਼ ਕਰੀਏ, ਬੈਲੈਂਸ ਕਰਨ ਦੀ ਕੋਸ਼ਿਸ਼ ਕਰੀਏ। ਸੋ ਇਹਦੇ ਵਿੱਚ ਮੇਰੇ ਟੀਚਰਸ ਦਾ ਬਹੁਤ ਸਹਿਯੋਗ ਰਿਹਾ ਵਾ। ਉਹ ਉਹਨੂੰ ਟਾਈਮਲੀ ਗਾਈਡ ਕਰਦੇ ਰਹੇ ਨੇ। ਜਿੱਥੇ ਉਹਨੂੰ ਕੋਚਿੰਗ ਦੇ ਰਹੇ ਨੇ ਸਾਡੇ ਟੀਚਰਸ ਸਪੋਰਟਸ ਦੀ, ਉੱਥੇ ਉਹਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਉਹਦੇ ਵਿੱਚ ਵੀ ਸਾਡੇ ਟੀਚਰਸ ਪੂਰਾ ਹੀ ਸਹਿਯੋਗ ਦੇ ਰਹੇ ਨੇ ਕਿ ਕਿਸੇ ਤਰ੍ਹਾਂ ਨਾਲ ਉਹ ਬੱਚਾ ਜਿਹੜਾ ਵਾ ਕੋਪ ਅਪ ਕਰ ਪਾਏ ਔਰ ਕੋਪ ਅਪ ਕਰ ਰਿਹਾ ਜੀ।
ਬਿਲਕੁਲ, ਤੁਸੀਂ ਦੇਖਿਆ ਚੇਤਨਪ੍ਰੀਤ ਜਿਹਨੇ ਕਿ ਇੰਟਰਨੈਸ਼ਨਲ ਪੱਧਰ ਦੇ ਉੱਤੇ ਇੱਕ ਆਪਣੀ ਵੱਖਰੀ ਪਛਾਣ ਬਣਾਈ ਔਰ ਖਾਸ ਕਰਕੇ ਗੱਲ ਆਉਂਦੀ ਹੈ ਉਸ ਸਪੋਰਟਸ ਕੈਟਾਗਰੀ ਦੀ, ਯੋਗਾ ਚੈਂਪੀਅਨਸ਼ਿਪ, ਜਿਹਦੇ ਬਾਰੇ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਨੇ ਕਿ ਯੋ- ਯੋਗਾ ਦੇ ਵਿੱਚ ਵੀ ਇੱਕ ਚੈਂਪੀਅਨਸ਼ਿਪ ਔਰ ਉਸ ਯੋਗਾ ਚੈਂਪੀਅਨਸ਼ਿਪ 'ਚ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਹੋਏ ਵਰਲਡ ਰੈਂਕਿੰਗ ਦੇ ਵਿੱਚ ਫਸਟ ਪਲੇਸ ਲੈ ਕੇ ਆਈ ਹੈ ਔਰ ਇੱਕ ਵੱਖ ਪਛਾਣ ਜਿਹੜੀ ਹੈ, ਜਿੱਥੇ ਆਪਣੇ ਮਾਪਿਓ ਦਾ ਨਾਮ ਰੋਸ਼ਨ ਕੀਤਾ, ਉੱਥੇ ਸਕੂਲ ਦਾ ਔਰ ਉੱਥੇ ਬਟਾਲਾ ਸ਼ਹਿਰ ਦਾ ਇੱਕ ਨਾਮ ਜਿਹੜਾ ਉਹ ਵਰਲਡ ਮੈਪ ਦੇ ਉੱਤੇ ਰਿਪਰੈਜ਼ੈਂਟ ਕੀਤਾ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।